ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਆਪਾਂ ਹੁਣ ਕੱਪੜਾ ਲੀੜਾ ਧੋ ਲਿਆ, ਕੰਮ ਧੰਦੇ ਕੇਰਾਂ ਸਾਰੇ ਨਿਬੇੜ ਲਏ ਨੇ। ਹੁਣ ਮੈਂ ਪਿਆਜ਼ ਕੱਟਦੀ ਸੀਗੀ ਤੇ ਅੱਜ ਆਉਣਾ ਹੈਗਾ ਆਪਣੇ ਅਮਨੀ ਹੁਰਿਆਂ ਨੇ। ਫੋਨ ਆਇਆ ਸੀਗਾ ਮੈਨੂੰ, ਬੀਬੀ ਨੇ ਫੋਨ ਕੀਤਾ ਸੀ ਸਾਨੂੰ। ਤੇ ਪਹਿਲਾਂ ਉਹਨਾਂ ਨੇ ਨਵੀ ਦੇ ਡੈਡੀ ਨੂੰ ਦੱਸਤਾ ਨਾ ਵੀ ਨਵੀ ਅਮਨੀ ਹੁਰੇ ਆਉਣਗੇ, ਤੇ ਉਹ ਘਰ ਹੀ ਨਹੀਂ ਆਏ ਹੈਗੇ, ਉਹ ਤਾਂ ਖੇਤ ਚਲੇ ਗਏ। ਤੇ ਜਦੋਂ ਉਹ ਦੁਬਾਰਾ ਕਿਤੇ ਉੱਧਰ ਫੇਰ ਗਏ ਟਰੈਕਟਰ ਲੈਣ, ਫੇਰ ਪੁੱਛਿਆ ਵੀ ਤੁਸੀਂ ਦੱਸਤਾ? ਕਹਿੰਦੇ ਨਾ, ਮੈਂ ਤਾਂ ਦੱਸਿਆ ਨਹੀਂ ਹੈਗਾ, ਮੈਂ ਤਾਂ ਘਰ ਹੀ ਨਹੀਂ ਗਿਆ ਹੈਗਾ। ਅੱਜ ਉਹਨਾਂ ਨੇ ਰੋਟੀ ਵੀ ਨਹੀਂ ਖਾਧੀ ਹੈਗੀ, ਉੱਧਰੋਂ ਹੀ ਟਰੈਕਟਰ ਲੈ ਕੇ ਬਸ ਖੇਤ ਚਲੇ ਗਏ। ਕਰਾਹ ਕਰੂ ਲਾਉਂਦੇ ਨੇ ਕਿ ਪਤਾ ਨਹੀਂ ਕਿਸੇ ਪੈਸੇ ਤੇ ਨਾ। ਤੇ ਹੁਣ ਬੀਬੀ ਨੇ ਸਾਨੂੰ ਦੱਸਿਆ ਹੈਗਾ। ਹੁਣ ਆਪਾਂ ਮਾਂ ਚੱਲ ਪਿਆਜ਼ ਵਗੈਰਾ ਕੱਟ ਕੇ ਰੱਖ ਲੈਣਗੇ, ਸਬਜ਼ੀ ਵਗੈਰਾ ਨਾ ਤੇ ਬਣਾਈ ਤਾਂ ਜਾਊਗੀ। ਟਾਈਮ ਹੈ ਜਿਹੜਾ ਹੁਣ ਸਾਢੇ ਗਿਆਰਾਂ ਪੌਣੇ ਬਾਰਾਂ ਹੋਣ ਵਾਲੇ ਹੋ ਗਏ ਤੇ ਹਜੇ ਸਬਜ਼ੀ ਵਾਲਾ ਵੀ ਕੋਈ ਆਇਆ ਨਹੀਂ ਹੈਗਾ। ਮੈਂ ਉਡੀਕੀ ਜਾਂਦੀ ਹੈਗੀ ਵੀ ਕੋਈ ਜੇ ਆ ਜੇ ਨਾ ਤਾਂ ਸਬਜ਼ੀ ਲਈ ਜਾਵੇ। ਕੱਲ੍ਹ ਆਲੂ ਮਟਰ ਸੀਗੇ, ਹਰ ਰੋਜ਼ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਸਬਜ਼ੀ ਬਣਾਈਏ ਤੇ ਕੀ ਨਾ ਨਾ ਕੁਛ ਨਹੀਂ ਸਮਝ ਆਉਂਦੀ ਹੈਗੀ। ਤੇ ਬਾਕੀ ਭਾਈ ਸਬਜ਼ੀਆਂ ਦੇ ਰੇਟ ਵੀ ਬਹੁਤ ਜ਼ਿਆਦਾ ਹਾਈ ਹੋਏ ਪਏ ਨੇ, ਹਰ ਇੱਕ ਸਬਜ਼ੀ ਇੰਨੀ ਮਹਿੰਗੀ ਨਾ, ਸੌ ਰੁਪਏ ਤੋਂ ਉੱਪਰ ਗੋਭੀ ਤੇ ਹੋਰ ਕਿਹੜੀਆਂ ਗਾਜਰਾਂ, ਪਤਾ ਨਹੀਂ ਕਿਹੜੇ ਕਿਹੜੀਆਂ ਸਬਜ਼ੀਆਂ ਨੇਗੀਆਂ, ਸਾਰੀਆਂ ਮਹਿੰਗੀ ਤੋਂ ਮਹਿੰਗੀਆਂ ਨੇਗੀਆਂ। ਤੇ ਚਲੋ ਦੇਖਦੇ ਹਾਂ ਫਿਰ, ਲੈਣੀ ਤਾਂ ਪਊਗੀ ਨਾ। ਰੋਜ਼ ਤਾਂ ਨਾ ਆਲੂ ਮਟਰ ਖਾਧੇ ਜਾਣ, ਨਾ ਮੂੰਗੀ ਖਾਧੀ ਜਾਵੇ। ਤੇ ਅਮਨੀ ਹੋਰੇ ਤਾਂ ਬੀਬੀ ਨੇ ਦੱਸਤਾ ਤੀ, ਕਹਿੰਦੀ ਸਬਜ਼ੀ ਅਸੀਂ ਇੱਧਰ ਹੀ ਬਣਾਵਾਂਗੇ ਰੋਟੀ ਅੱਜ, ਕਹਿੰਦੀ ਤੁਸੀਂ ਨਾ ਬਣਾ ਲਿਓ ਕਿਤੇ ਨਾ। ਫਿਰ ਐਂ ਹੁੰਦਾ ਗਾ ਇੱਕ ਦੂਜੇ ਨੂੰ ਦੱਸਣਾ ਪੈਂਦਾ ਗਾ ਨਾ, ਜੇ ਉਹਨਾਂ ਨੇ ਨਹੀਂ, ਜੇ ਅਸੀਂ ਇੱਧਰ ਬਣਾਉਣਾ ਤਾਂ ਅਸੀਂ ਦੱਸਦੇ ਨੇ ਭਾਈ ਅਸੀਂ ਬਣਾ ਲਈਏ ਨਾ, ਤੇ ਵੀ ਕਿਤੇ ਦੋਨੇ ਪਾਸੇ ਨਾ ਬਣਾ ਕੇ ਬੈਠ ਜਾਈਏ। ਅੱਜ ਬੀਬੀ ਨੇ ਸਵੇਰੇ ਤਾਂ ਹੀ ਫੋਨ ਕਰਕੇ ਦੱਸਤਾ, ਕਹਿੰਦੀ ਅਸੀਂ ਰੋਟੀ ਇੱਧਰ ਬਣਾਵਾਂਗੇ, ਤੁਸੀਂ ਨਾ ਬਣਾਇਓ, ਪਹਿਲਾਂ ਇੱਧਰ ਹੀ ਆ ਜਾਣਗੇ ਫਿਰ ਤੁਹਾਡੇ ਬੰਨੀ ਆਉਣਗੇ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਜਿਵੇਂ ਠੀਕ ਲੱਗਦਾ ਗਾ ਨਾ। ਪਹਿਲਾਂ ਰੱਖੜੀ ਨੂੰ ਆਏ ਸੀ, ਉੱਦਣ ਇੱਧਰ ਆ ਗਏ ਸੀ ਤੇ ਸਬਜ਼ੀ ਰੋਟੀ ਆਪਾਂ ਬਣਾ ਲਈ ਸੀਗੀ, ਜਿਵੇਂ ਚਲੋ ਉਹਨਾਂ ਨੂੰ ਠੀਕ ਲੱਗੂਗਾ ਨਾ। ਤੇ ਹੁਣ ਆਪਾਂ ਮੈਂ ਪਿਆਜ਼ ਵਗੈਰਾ ਕੱਟ ਕੇ ਰੱਖ ਦਿੰਦੀ ਹੈਗੀ ਤੇ ਫਿਰ ਦੇਖਦੇ ਆਂਗੇ ਹੋਰ ਕੰਮ ਧੰਦੇ। ਅੱਜ ਨਹੀਂ ਮੇਰੇ ਹੋਰ ਕੰਮ ਕਈ ਛੇੜਨ ਦੀ ਸਲਾਹ ਸੀਗੀ ਤੇ ਫਿਰ ਆਪਾਂ ਉੱਥੇ ਹੀ ਠੱਪ ਕਰਤਾ ਨਾ ਕੰਮ। ਚਲੋ ਵਧੀਆ ਪਹਿਲਾਂ ਦੱਸਤਾ। ਕਈ ਵਾਰ ਐਂ ਹੁੰਦਾ ਜਿਵੇਂ ਮੈਂ ਕੱਲ੍ਹ ਘਰ ਝਾੜੀ ਜਾਂਦੀ ਸੀਗੀ ਬਰਾਂਡਾ ਵਗੈਰਾ ਨਾ, ਫਿਰ ਮੈਨੂੰ ਔਖਾ ਹੋ ਜਾਂਦਾ ਨਾ ਕੰਮ ਜਿਹਾ ਛੱਡ ਕੇ, ਰਿਸ਼ਤੇਦਾਰ ਭੈਣ ਭਾਈ ਕੋਲੇ ਖੜਨਾ ਬੈਠਣਾ ਔਖਾ ਹੋ ਜਾਂਦਾ ਨਾ। ਆਪਾਂ ਉੱਧਰ ਦੇ ਹੁੰਦੇ ਹਾਂ ਸਮਾਨ ਜਿਹਾ ਖੰਡਾ ਕੇ, ਨਾ ਉੱਧਰ ਦੇ ਹੁੰਦੇ ਹੈਗੇ। ਅੱਜ ਚਲੋ ਸਵੇਰੇ ਦੱਸਤਾ, ਹੁਣ ਵਧੀਆ ਹੋ ਗਿਆ। ਹੁਣ ਮੈਂ ਕਿਸੇ ਕੰਮ ਨੂੰ ਹੱਥ ਨਹੀਂ ਲਾਇਆ ਹੈਗਾ ਨਾ, ਆਪਾਂ ਉਹੋ ਜਿਹੇ ਹਿਸਾਬ ਨਾਲ ਆਪਦੇ ਕੰਮ ਕੀਤੇ ਨੇਗੇ, ਦੂਸਰੇ ਕੰਮ ਆਪਾਂ ਨਿਬੇੜ ਲਏ ਤੇ ਹੁਣ ਆਪਾਂ ਉਹਨਾਂ ਦੀ ਵੇਟ ਕਰ ਦਿਆਂਗੇ ਕਦੋਂ ਕੁ ਆਉਣਗੇ। ਤੇ ਚਲੋ ਜੀ, ਉਹਨਾਂ ਦੇ ਆਏ ਤੋਂ ਮਿਲਾਂਗੇ ਹੁਣ ਆਪਾਂ ਤੁਹਾਨੂੰ।
ਹੁੰਦੀ ਆ ਆ ਦੀਦੀ ਨੂੰ ਦੱਸ ਦੇ ਦੀਦੀ ਨੂੰ ਦੱਸ ਦੇ।
ਦੇਖੀ ਇੱਧਰ। ਕਿਵੇਂ ਕਰਦੀ ਕੱਟੀ?
ਦੱਸੀ।
ਫੋਟੋ ਕਰ ਦੇਣਾ ਵੀ ਨਹੀਂ ਦੇਖੀ ਵੀ।
ਉਹ ਕੱਟੀ ਕੱਟੀ।
ਆ ਸੀ ਮਾਲ।
ਕੁਲਦੀਪ ਫੋਨ ਕਰ ਦੇਗਾ ਮੂਰੇ ਇਹਦੇ ਮੂਰੇ ਫੋਟੋ ਕਰਾ ਐ।
ਗੁਰਿੰਦਰ।
ਫੋਟੋ ਕਰਾ ਇੱਧਰ ਪੁੱਤ, ਫੋਟੋ ਕਰਾ ਦੀ ਤਾਂ ਐ ਐ ਬਹਿ ਕੇ।
ਕੱਟੀ ਦੱਸਣ ਵਾਲੇ ਵੀ ਕਿਵੇਂ ਕਰਦੀ ਹੈ।
ਓਏ ਕੱਟੀ ਕਿਵੇਂ ਕਰਦੀ ਆ?
ਮਾੜਾ ਹੀ ਤਾਂ ਪਤਾ ਹੀ।
ਦੱਸ ਦੇ।
ਬੜਾ ਆ ਜਾ।
ਦੱਸੀ ਦੀਦੀ ਨੂੰ।
ਸਾਡੀ ਕੱਟੀ ਦਿਖਾਵਾਂਗੇ ਫਿਰ ਤੈਨੂੰ।
ਉਹ ਤਾਂ ਵੱਡੀ ਹੋ ਗਈ, ਨਿੱਕੀ ਹੈ।
ਬੋਲਦਾ ਨਹੀਂ ਹੁਣ, ਨਹੀਂ ਬੋਲਦਾ।
ਇਹ ਤਾਂ ਉਧਰ ਬਾਹਲਾ ਬੋਲ ਕੇ ਆਇਆ। ਇਹ ਸੌ ਗਿਆ, ਸੌ ਕੇ ਤੇ ਕੁਛ ਹੋ ਗਿਆ ਇਹਨੂੰ।
ਖੜ ਜਾ ਤੂੰ, ਮੈਂ ਨਹੀਂ ਦਿੰਦੀ।
ਨੂਣ ਮਿਰਚ, ਨੂਣ ਮਿਰਚ ਕਰ ਲੈ, ਨੂਣ ਮਿਰਚ।
ਇੰਨਾ ਇੰਨਾ ਕਹਿੰਦਾ ਇਹ।
ਉਹ ਜੂੜੀ ਕਿੱਥੇ ਤੇਰੀ?
ਜੂੜਾ ਕਿੱਥੇ ਤੇਰਾ?
ਆ ਸੀ।
ਸਮਝ
ਨੂਣ ਮਿਰਚ ਕਿੱਥੇ? ਨੂਣ
ਤੇਰਾ ਨੱਕ ਕਿੱਥੇ? ਤੇਰਾ ਨੱਕ, ਤੇਰਾ ਨੱਕ।
ਹੁਣ ਨਹੀਂ
ਨੱਕ ਦੱਸ ਦੇ ਕਿੱਥੇ ਆ?
ਮੈਨੂੰ ਪਤਾ ਹੀ ਨਹੀਂ।
ਆਰੇ ਆ ਵਾਧੂ ਪਿਆ।
ਬਸ ਇਹ ਸਿਰ ਸੁਰ ਮਾਰਨ
ਉਹ ਚਮਚਾ ਡੰਡੀ ਨੂੰ ਲਾ ਲੈਂਦਾ ਅਮਨ।
ਇਹ ਤਾਂ
ਐਂ ਕਰਦਾ।
ਐ ਨਹੀਂ ਦੇਖਦਾ ਭਾਈ ਵੀ ਕਿੱਥੇ ਹੈ ਉਹ ਚੌਕੀ ਦਾ ਮੂੰਹ।
ਆਪੇ ਖੋਲ ਕੇ ਮੈਂ ਤਾਂ ਰੋਟੀ ਖਾਣੀ ਸੀ, ਆਪੇ ਫਰਿੱਜ
ਨਾ, ਨਾ। ਅੜੀ ਸਰ ਜੀ ਉੱਤੇ ਚੌਲ ਖਾਣ ਲੱਗ ਗਿਆ, ਐਂ ਕਰੇ ਕਰੇ ਭਰ ਲਿਆ ਕਰੇ ਔਰ ਅੱ- ਅੱਧਾ ਖਣਿਆ ਲਿਆ ਕਰੇ, ਅੱਧਾ
ਚਮਚਾ ਗਾਹਾਂ ਲੰਘ ਰਿਹਾ। ਅਰੇ ਚਮਚਾ ਗਾਹਾਂ ਲੰਘ ਰਿਹਾ ਇਹ ਆ
ਆਏ ਵਿਚਾਰਾ ਡੰਡੀ ਨੂੰ ਲਾ ਲੈਂਦਾ।
ਆਹ ਸਕੀਮੇ ਆ ਬਈ, ਐ ਟੇਢਾ ਕਰਕੇ ਪਿੱਛੇ ਨੂੰ ਸਿੱਟਦਾ।
ਕੁਛ ਨਾ ਕੁਛ ਤਾਂ ਜਾਂਦਾ ਹੈ ਮੂੰਹ 'ਚ।
ਆਦਰ ਨੂੰ ਨਹੀਂ ਦਿੰਦੇ ਹੁਣ ਅਸੀਂ ਬਸ।
ਮਿਰਚਾ।
ਆ ਤਾਂ ਆਹੀ ਬੈਠਾ।
ਹਾਏ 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 ਮਿਰਚਾ।
ਬ੍ਰਦਰ।
ਕਿਵੇਂ ਕਰਦਾ ਮੈਂ? ਉਹ ਮਿਰਚ ਕਿਵੇਂ ਕਰਦਾ ਮੈਂ?
ਕੀੜਾ ਲੈ ਜੇ ਹਕੀਕ ਤੋਂ ਗੁਰਮੀਤ ਤੇ।
ਇਹ ਅੱਡ ਹੈ, ਇੱਕੋ ਤਾਂ ਹੈਗਾ।
ਇੱਕੋ ਹੀ ਹੈ, ਇੱਕੋ ਹੀ।
ਸ਼ੱਕ ਰਹਿੰਦਾ ਇਹਨੂੰ।
ਕਹਿੰਦੀ ਟੀਕਾ ਹੀ ਨਹੀਂ ਹੈ, ਕਹਿੰਦੇ ਆਈ ਤੁਰਿਆ ਫਿਰਦਾ। ਮੈਂ ਕਿਹਾ ਤਾਂ ਆਈ ਤੁਰਿਆ ਫਿਰਦਾ ਸਾਰਾ ਦਿਨ। ਟਿਕਦਾ ਨਹੀਂ।
ਉੱਥੇ ਜ਼ਮੀਨ ਟਿਕਦਾ ਉਹਦਾ ਹੈ ਮਾੜਾ ਮੋਟਾ ਟਿਕਿਆ।
ਪਿੰਦੇ ਬਾਗੀ ਹੈ?
ਹੂੰ।
ਕੱਲ ਬਾਗੀ?
ਪਰਸੋਂ ਐ ਪਰਸੋਂ।
ਵਧੀਆ, ਠੀਕ ਠਾਕ ਨੇ?
ਹਾਂ, ਠੀਕ ਹੈ।
ਉਹ ਵੀ ਵਧੀਆ ਹੋਊਗਾ ਚੁਸਤ ਚਲਾ ਕੇ ਦਾ।
ਬਾਲਾ ਉਹ ਤਾਂ ਬਾਲਾ ਐਕਟਿਵ ਆ।
ਅੱਛਾ।
ਉਹ ਤਾਂ ਗਰਦਨ ਗਰਦਨ ਖੜਾਉਣ ਵੀ ਲੱਗ ਗਿਆ।
ਉਹਦੇ ਵਰਗਾ ਹੈਗਾ। ਅੱਛਾ।
ਮੈਕੂ ਵਰਗਾ ਜਾ।
ਉਹ ਸਾਰੀ ਚੀਜ਼ਾਂ ਗੱਲਾਂ ਮਾਰਦਾ ਤਾਂ।
ਮੈਂ ਕਿਹਾ ਕਿਹੜਾ ਘੱਟ ਚਲਾ ਗਈ ਉਸ ਦੀ।
ਉਹ ਤਾਂ ਬਾਲਾ ਵਧੀਆ ਤਾਂ।
ਵਧੀਆ ਜੇ ਇੱਕੋ ਜਿਹੇ ਹੋ ਜਾਣਗੇ, ਨਹੀਂ ਫਿਰ ਕੁੱਟ ਕਟਾਪਾ ਹੋਈ ਜਾਏਗਾ।
ਨਾ ਐਕਟਿਵ ਹੈਗਾ ਉਹ।
ਉਹ ਤਾਂ ਉਹ ਵੀ ਗੋਰਾ ਚਿੱਟਾ ਤਾਂ ਸਾਡਾ ਕਾਲਾ ਘੜਕੂ।
ਪਹਿਲਾਂ ਤਾਂ ਇਹ ਵੀ ਗੋਰਾ ਜਿਹਾ ਨਿਕਲ ਗਿਆ ਸੀ।
ਲੱਗ ਗਿਆ ਬਈ, ਤਾਂ ਹੋ ਗਿਆ।
ਨਿੱਕਾ ਹੁੰਦਾ ਤਾਂ ਇਹ ਵੀ ਗੋਰਾ ਸੀ ਨਾ।
ਸੰਨੀ ਕਰਨ ਲੱਗ ਗਿਆ।
ਹੁਣ ਤੁਰਿਆ ਫਿਰਦਾ ਬਸ।
ਉਹਨਾਂ ਦੇ
ਬਾਈ ਨਾ ਤਾਂ ਤੱਤਾ ਮੰਨਦਾ ਹੈ, ਫਰਸ਼ ਤੱਤਾ ਕਿੰਨਾ ਮਰ ਜੇ ਨਾ ਮੱਛਰ ਖਾ ਜਾਂਦਾ, ਲੱਤਾਂ ਮੱਛਰਾਂ ਤੇ ਐਡੇ ਤੜਕੇ ਫੁੰਸੇ ਹੋਈਆਂ ਵੇਂਦੇ ਨੇ, ਐਂ ਫਿਰਦਾ ਰਹਿੰਦਾ ਹਾਂ।
ਕਰਡਾ ਜਾ ਸਰੀਰ ਦਾ।
ਉਹ ਆਏ ਨਹੀਂ ਪੋਲੜ ਜਾਣੀ ਹੈਗਾ।
ਹਾਂ, ਪੋਲੜ ਨਹੀਂ ਹੈਗਾ।
ਡਿੱਗ ਪੈਂਦਾ ਹੈ।
ਹਲੇ ਪਤਾ ਹੀ ਨਹੀਂ।
ਮਾਨਤਾ ਹੀ ਬੜਾ ਰੋਂਦੀ ਹੈ, ਇਹਦਾ ਲਹੂ ਲਾਹਣ ਹੋਇਆ ਗੋਡੇ ਤਾਂ ਵੀ ਕੋਈ ਨਹੀਂ ਐ ਪੋਲੜ ਨਹੀਂ ਹੈਗਾ।
ਪਤਾ ਹੀ ਨਹੀਂ।
ਜੇ ਤਾਂ ਧਿਆਨ ਕਰ ਲਿਆ ਇਹਦੇ ਕੰਨੀ ਵੀ ਹੋ ਹੋ ਬੁਰਾ ਤਾਂ ਫਿਰ ਤਾਂ ਲੱਗ ਜਾਂਦੇ ਰੋਣਾ।
ਵਿਚਾਰਾ ਐਂ ਜੇ ਕਰਕੇ ਫੇਰ ਉਹ ਜਿਹਾ ਹੋ ਜਾਂਦਾ।
ਮੈਨੂੰ ਇਹ ਸਾਰੇ ਚ ਮਾਨਤੀ ਵਿਚਾਰੀ ਬੜੀ
ਉਹੀ ਰੋਂਦੀ ਐ।
ਰੋਂਦੀ ਉਹ ਬਾਹਲਾ।
ਹਾਂ।
ਤੜਕੇ ਵੀ ਰੁੱਸਦੀ ਆ ਉੱਠਣ ਲੱਗੀ, ਰਾਤ ਨੂੰ ਪੈਣ ਲੱਗੀ ਵੀ ਰੁੱਸਦੀ ਆ।
ਉਹਦਾ ਤਾਂ ਟਾਈਮ ਟੇਬਲ ਹੀ ਹੈ।
ਖਾਣ ਪੀਣ ਵਾਲੀ
ਉਹ ਮਾੜੀ ਹੈ ਹਲੇ।
ਉਹਦਾ ਜੇ ਫੀਚਰ ਜੇ ਨਾ ਫੇਰ ਤਾਂ ਮਸਲਾ
ਬਾਹਲੀ ਵਿਚਰੀ।
ਉਹ ਮਾੜੀ ਹੈ, ਮਾੜੀ ਹੈ।
ਪਤਾ ਨਹੀਂ ਕੀ ਕਰੂਗੀ।
ਵਿੱਚ ਵਿੱਚ ਮੱਚੀ ਉਹ ਪਈ।
ਜੇ ਉਹ ਐਂ ਦੱਸਦਾ ਵੀ ਜੇ ਮੈਂ ਦੱਸਦਾ ਵੀ ਉੱਥੇ ਗਏ ਸੀ, ਬਸ ਫਿਰ ਤਾਂ ਮੱਚੂਗੀ।
ਹੁਣ ਮੱਛੀ ਹੁਣ ਆ ਕੇ ਰੁੱਸ ਕੇ ਬਹਿ ਗਈ।
ਐ ਨਹੀਂ ਪਤਾ ਮੰਮੀ ਨੂੰ ਦੱਸ।
ਚਾਹ ਵੀ ਲਿਆਉਂਦੇ ਨੇ।
ਖਾਂਦੀ ਨਹੀਂ ਕੁਛ
ਉਹ ਤਾਂ ਖਾਂਦੀ ਨਹੀਂ ਕੁਛ ਯਾਰ, ਕੀ
ਉਹ ਤਾਂ ਆ ਕੇ ਵੀ ਨਹੀਂ
ਉਹ ਤਾਂ ਆਹ ਭੂਈਏ ਬਿਸਕੁਟ ਚ ਖਾਂਦੀ ਮਾੜਾ ਮੋਟਾ।
ਆ ਭੁਜੀਏ ਭਜੀਏ ਦੇ ਵੀ ਨਹੀਂ ਮੂੰਹ ਲਾਉਂਦੀ ਹੋਣੀ ਉਹ
ਉਹ ਤਾਂ
ਮਾਣਾ ਤਾਂ ਦੋ ਰੋਟੀਆਂ ਖਾ ਜੇ ਖਾ ਜੇ।
ਕਈ ਦਿਨਾਂ ਮਗਰੋਂ ਉਹ ਰੱਜ ਕੇ ਹੱਥ ਨਾਲ ਰੋਟੀ ਖਾਂਦੀ।
ਸੱਤੀ ਘੰਟੇ ਬਾਅਦ ਰੱਜ ਕੇ ਰੋਟੀ ਖਾਂਦੀ ਆ ਬਸ।
ਠੀਕ ਆ ਫਿਰ।
ਸਕੂਲ ਚ ਕੋਈ ਪਤਾ ਨਹੀਂ ਖਾ ਕੇ ਆਉਂਦੀ ਆ, ਪਤਾ ਨਹੀਂ ਖਾ ਕੇ ਆਉਂਦੀ ਨਹੀਂ।
ਵੱਡੀ ਹੋ ਗਈ, ਠੀਕ ਹੋ ਜੂ।
ਹਾਂ, ਵੱਡੀ ਹੋ ਗਈ। ਸਿਕੰਦਰ ਕਈ ਵਾਰ ਚਲਾਇਆ ਵੀ ਹੁੰਦਾ ਸੀ, ਨਾ ਉਹ ਖਾ ਕੇ ਜਾਂਦਾ, ਨਾ ਉਹ ਖਾ ਕੇ ਆਉਂਦਾ, ਨਾ ਆ ਕੇ ਖਾਂਦਾ, ਐਂ ਬਸ।
ਉਹ ਤਾਂ ਜਮੀ ਨਹੀਂ ਖਾਂਦਾ ਸੀ।
ਉਹਦੀ।
ਆਈ ਬਸ।
ਮਗਰੋਂ ਜੇ ਠੀਕ ਹੋਇਆ ਸੀਗਾ।
ਉਹ ਵਧੀਆ ਭਾਈ ਰੁੱਸਦੀ ਹੈ ਤਾਂ ਕੋਈ ਮਨਾਉਂਦਾ ਤਾਂ ਹੈਗਾ, ਇੱਥੇ ਤਾਂ ਆਈ ਚੁੱਪ ਕਰ ਜਾਂਦੇ ਆ, ਪਰ ਕੋਈ ਮਨਾਉਂਦਾ ਵੀ ਨਹੀਂ।
ਬਣਾਇਆ ਜਾਂਦਾ ਕਿੱਥੇ ਬਣਾਇਆ ਜਾਂਦਾ ਗਾ? ਐ ਤਾਂ ਬਣਾਏ ਵੀ ਨਹੀਂ ਜਾਂਦੇ।
ਉਹ ਵੀ ਕਦੇ ਕਦੇ ਹੁੰਦਾ ਫਿਰ।
ਕਿਵੇਂ?
ਬਾਲੀ ਉਹ ਕਰਦੀਆਂ ਨੇ।
ਪੂਰੇ ਨਾ ਕਰਾਂ ਮੈਂ।
ਚੱਲ ਹੁਣ ਪੰਜ ਵਜੇ ਆਏਗਾ।
ਨਾ ਘੂਰ ਦੇ ਘਰ ਕੰਮ ਕਾਹਨੂੰ ਹੈ ਨਾ।
ਉਹ ਘੂਰ ਦੇ ਕੱਲੀ ਹੋਰ ਤਾਂ ਕੰਮ
ਨਾ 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 ਨਾ।
ਫਿਰ ਮਾਂ ਨੂੰ ਹੀ ਵੱਧ ਤੰਗ ਕਰਦਾ ਜਵਾਕ, ਹੁਣ ਕੀ ਕਰੇ?
ਪਿਆਰ ਨਾਲ ਬੁਲਾਇਆ।
ਇਹਦਾ ਮਾਰ ਦੇ ਤੇ ਪੜ ਦਿੰਦੇ ਉਹਨੂੰ, ਮਾਰ ਮਾਰ ਰੱਖਦੇ।
ਨਾ ਜੀ।
ਓਏ ਹੋਏ ਬੂਮ।
ਇੱਕ ਦਿਨ ਮੈਨੂੰ ਐਂ ਲੱਗਦਾ ਬਾਲਾ ਚੱਕ ਲਿਆ ਮੈਂ ਇੱਧਰੋਂ।
ਕਿਉਂ ਮਾਰਦੀ ਮੈਂ?
ਆਈ ਜਾਣੀ ਹੈਗੀ ਉਹ।
ਮਾਰੀ ਨਾ ਆਇਆ ਕਰੋ ਮਾਰੋ।
ਉਹ ਤਾਂ ਪਿਆਰ ਨਾਲ।
ਬਣਾ ਕੇ ਨੇ ਮਾਰਦੀ ਆ, ਕਿਉਂ ਨਹੀਂ ਮਾਰਦੀ?
ਪਿਆਰ ਨਾਲ ਹੁੰਦੀ ਹੈ।
ਆ ਦੇ, ਆ ਦੇ, ਆ ਦੇ।
ਪਿਆਰ ਨਾਲ ਮੇਰਾ ਪੁੱਤ ਆਏ ਕਰੂਗਾ, ਆਏ ਫਲਾਨਾ।
ਪਿਆਰ ਨਾਲ ਉਹਦੀ ਲੋਟ ਹੋ ਜਾਂਦੀ।
ਫਿਰ ਉਹ ਫਿਰ ਹੋ ਜਾਂਦੀ ਹੈ ਲੋਟ। ਹਾਂ, ਜੇ ਉਹਨੂੰ ਘੂਰਾਂਗੇ
ਉਹ ਐ ਬਰਾਬਰੀ ਨਹੀਂ, ਸਿਆਣੇ ਜੋ ਨੇ ਸਿਆਣੇ ਸਮਝਾਇਆ ਜਾਂਦਾ।
ਕਰ ਚੁੱਪ। ਮਾਰ ਕੇ ਦੋ ਰੱਖੜੇ ਕੋ ਕਰ ਚੁੱਪ, ਉਹ ਵਿਚਾਰੀ ਹੋਰ ਕੀ ਕੀ ਕਰੇ।
ਹੋਰ ਕੀ ਕੀ ਕਰੇ।
ਆ ਖੁੱਲ ਗਈ ਜੂੜੀ ਓਏ।
ਉਹ ਜੂੜੀ ਖੁੱਲ ਗਈ।
ਉਹ ਜੂੜੀ ਖੁੱਲ ਗਈ। ਲੈ ਮੈਂ ਉਹੀ ਕਿ ਮੈਂ ਅੱਗੇ ਕਹਿ ਕਦੇ ਜਦ ਦਸ ਹੀ ਮਾਰੇ ਨੇ ਕਦੇ।
ਵੀਡੀਓ ਬਣਾ ਕੇ ਭੇਜੀ ਬਾਈ ਜਿੱਤੇ ਹੁਣ ਮਾਰ
ਵੀ ਸਾਡਾ ਹਰਾਸ ਕਰਦੀ ਹੈ ਕੁੜੀ ਨੂੰ।
ਵੀ ਚਾਹੀਦਾ ਕੋਈ ਨਾ।
ਬਾਹਰਲੇ ਸਗੋਂ ਪੁਲਿਸ ਸੱਦ ਲੈਂਦੇ ਆ।
ਜਵਾਕ ਦੇ ਤਰਸ ਇੰਨਾ।
ਨਹੀਂ ਮੰਮੀ, ਉਹਨਾਂ ਨੂੰ
ਪਰ ਮੇਰੀ ਉਹ ਦੁਸ਼ਮਣ ਵੀ ਮਾਰੂਗੀ।
ਭੂਆ ਜੀ, ਭੂਆ ਜੀ ਨਹੀਂ ਹਿੰਗੜ ਸੱਦ ਦਿੰਦੀ।
ਤੇਰੇ ਕਿਤਾਬਾਂ ਝਾੜਦਾ ਕਿਤੇ।
ਐ ਕਰ ਇੱਧਰ ਦੇਖ।
ਹੁਣ ਤਾਂ ਬੋਲਦਾ ਹੈ।
ਹਾਂ।
ਓਏ ਕੱਖ ਪਾਉਣੇ ਨੇਗੇ, ਕੱਖ ਪਾਉਣੇ ਨੇ ਕੱਟੀ ਨੂੰ।
ਕੱਟੀ ਕਿਵੇਂ ਕਰਦੀ ਹੈ ਕੱਟੀ?
ਦੁੱਧ ਦੇ ਕੇ ਐ ਪੀ ਦਿੰਦੇ ਕੱਟੀ।
ਆਦਰ ਓਏ।
ਕਿਵੇਂ?
ਇਧਰ ਮਾਉ।
ਇਹਦਾ ਕੱਚਾ ਕੱਚਾ ਦੁੱਧ ਪੀਣ ਲੱਗਦਾ ਈ।
ਆਦਰ।
ਜਦੋਂ ਚੋਰੀ ਹੁੰਦੀ ਉਹਦੀ ਪਾ ਕੇ ਦੇ ਦੇ ਗਲਾਸ।
ਕੱਟੀ ਪਤਾ ਨਹੀਂ ਕਿਵੇਂ ਦਿਖਦੀ ਹੈ ਉਹ ਛੋਟੀ।
ਬਿਮਾਰ ਹੋ ਜੂ।
ਨਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਦੁੱਧ ਨਾਲ।
ਤਾਜ਼ੇ ਦੁੱਧ ਨਾਲ ਤਾਂ ਨਹੀਂ ਕੁਛ ਹੁੰਦਾ।
ਚਾਹ ਘੱਟ ਪਿਆ।
ਇਹ ਤਾਂ ਡਰਦਾ ਨਹੀਂ ਹੈਗਾ, ਜੋ ਸਿੱਧਾ ਹੋ ਜਾਂਦਾ ਬਈ ਮੈਂ ਉਹ ਗਰਮੀ ਦਾ ਸੁਣਾ ਗਿਆ ਨਾ, ਨਿਗਾਹ ਰੱਖਿਆ ਕਰੋ, ਐਂ ਪਤਾ ਕਹਿੰਦਾ ਆਪ ਹੀ ਚੁੰਗ ਜਾ ਕਰੇ ਕੱਟੀ।
ਦੇ ਦੇ।
ਹਾਂ।
ਵਿਚਾਲੇ ਬੈਠੇ।
ਕਾਹਤੇ ਆਏ ਹੋ ਤੁਸੀਂ ਅੱਜ? ਬੋਲਟ ਤੇ। ਅੱਜ ਬੋਲਟ ਤੇ ਆਏ ਹੋਗੇ?
ਬ੍ਰਦਰ ਚੜੀ। ਸਤਿ ਸ਼੍ਰੀ ਅਕਾਲ ਬੇਬੀ। ਏ।
ਪੂਰੀ ਗਰੰਟੀ ਦੇ ਨਾਲ।
ਅਰੇ
ਸਾਡਾ ਕਬਾੜ ਆ ਗਿਆ, ਸਾਡਾ ਭਾਈ ਆ ਗਿਆ।
ਮੂਹਰੇ ਬੈਠੂਗਾ।
ਲੜ ਜਾ ਲੜ ਪੈ ਧਰੇ ਤੇ ਆਪੇ ਚੜ
ਕਾਹਦੇ ਵਾਲਾ ਕਬਾੜ? ਅੱਛਾ,
ਕਿਉਂ
ਆਪੇ ਚੜ ਜਾਣਾ।
ਬਾਹਲਾ ਢੇਰ ਪਿਆ। ਝੂਫੇ ਏਡੇ ਏਡੇ ਹੋ ਗਏ, ਦੁਬਾਰੇ ਫੇਰ ਦਵਾਈ ਦਾ ਅਸਰ ਹੀ ਨਹੀਂ ਹੋਇਆ ਕੋਈ।
ਐ ਬਈ ਪੌਣ ਤਾਂ
ਆ ਜਾ, ਅਸੀਂ ਰੱਖਾਂਗੇ ਮੰਮਾ ਨੂੰ।
ਨਾ ਮੰਮਾ ਤਾਂ ਰਹੂਗੀ, ਤੂੰ ਮੱਝ ਸਾਂਭ ਲਈ ਚੰਗਾ।
ਬਾਏ ਬਾਏ ਜੀ ਤੁਸੀਂ।
ਮੱਝ ਸਾਂਭ ਲਈ।
ਬਾਏ ਤਾਂ ਕਰ ਲੈ ਦੀਦੀਆਂ ਨੂੰ।
ਅੱਜ ਸੇੜਨਾ।
ਕੁਛ ਨਹੀਂ ਪਤਾ ਲੱਗਦਾ।
ਬਾਏ ਨਹੀਂ ਕਰਦਾ। ਕਿਵੇਂ ਚੌੜਾ ਹੋ ਗਿਆ
ਚੱਲ ਚੰਗਾ ਬਈ,
ਚੰਗਾ।
ਬੈਠਾ।
ਆ ਜਾਓ।
ਹਾਂ, ਦੀਵਾਲੀ ਨੂੰ ਆਵਾਂਗੇ ਹੁਣ, ਦੀਵਾਲੀ ਨੂੰ ਆਵਾਂਗੇ ਬਸ।
ਚੰਗਾ ਬਈ, ਚੰਗਾ ਸੁਖਮਨ ਨਵੀ
ਬਾਏ।
ਬਣਾ ਲਾ ਤਾਂ ਫਿਰ ਆ ਜਾ।
ਹਾਂ, ਝੋਲਾ ਚੰਗਾ
ਹਾਏ, ਕਿਉਂ ਵਾਲਾ ਝੋਲਾ ਚੱਕ ਲਿਆ ਲੈ ਗਏ।
ਲੈ ਤਾਂ ਗਏ, ਤੇਰੇ ਡੈਡੀ ਚੱਕੀ ਫਿਰਦੇ ਸੀਗੇ। ਟੰਗ ਤਾਂ ਹੋਊਗਾ ਉਹ ਟੰਗ।
ਆ ਇੱਥੇ ਲਾ ਦੇ, ਇੱਥੇ ਅੰਦਰ ਲਾਏਗਾ।
ਸਾਡੂ ਉਹ ਤਾਂ ਮਸਾ ਕਰਾ ਲਿਆ।
ਬਾਏ। ਕਿਵੇਂ ਬੈਠਾ,
ਕਰ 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 ਕਰ।
ਰਾਜੂ ਬਾਏ।
ਕਿਵੇਂ ਲੱਗਦਾ ਉਹਦੇ ਉੱਤੇ ਬੈਠਣਾ?
ਲੋ ਜੀ, ਅਮਨੀ ਹੁਰੇ ਚਲੇ ਗਏ, ਹੁਣ ਆਪਾਂ ਕਰਦੇ ਆ ਕਬਾੜ ਇਕੱਠਾ।
ਉਹ ਤੇਰਾ ਸੰਦੀਪ।
ਭਾਈ ਨੂੰ ਕੱਲ ਦਾ ਫੋਨ ਕੀਤਾ ਹੋਇਆ ਸੀਗਾ ਨਾ, ਬਹੁਤ ਪਿਆ ਸੀ ਇਕੱਠਾ ਕਰਿਆ, ਤੇ ਹੁਣ ਆਪਾਂ ਉਹ ਵੇਚ ਕੇ ਆਉਂਦੇ ਆ।
ਆਇਓ ਨਾ ਸੁਖਮਨ।
ਹੈ
ਹੁਣ ਆਪਾਂ ਪੈਸੇ ਵੱਟ ਕੇ ਲਿਆਉਣਗੇ। ਭਾਂਡਾ ਦੇਖਦੇ ਕੋਈ ਦਵਾ ਦੀ ਵੀ ਕੋਈ ਇੱਥੋਂ ਜੇ ਕੋਈ ਵਧੀਆ ਲੱਗਿਆ।
ਦੇਖ ਲੈ ਚੰਗਾ।
ਕੀ ਲੈਣਾ ਭਲਾ ਦੀ ਆਪਾਂ ਯਾਦ ਕਰੋ।
ਲੈਣਾ ਕੁਝ ਵੀ ਨਹੀਂ ਹੈਗਾ, ਲੋੜ ਕਿਸੇ ਚੀਜ਼ ਦੀ ਨਹੀਂ।
ਨਾ ਲੋੜ ਤਾਂ ਆਪਾਂ ਨੂੰ ਪੈਂਦੀ ਹੈ।
ਤੇ ਜਾਂ ਤਾਂ ਕੋਈ ਕੇਨੀ ਦੇਖੂੰਗੀ, ਕੇਨੀ ਦੀ ਲੋੜ ਪੈਂਦੀ ਰਹਿੰਦੀ ਹੈ ਵੱਧ, ਘਿਓ ਕੰਦੂ ਪਾਉਣਾ ਹੁੰਦਾ ਜਦੋਂ।
ਕੋਈ ਗਲਾਸ ਗਲੂਸ ਹੀ ਲੈ ਲਓ ਵਧੀਆ ਜਿਹਾ।
ਨਾ ਗਲਾਸ ਕੀ ਕਰਨੇ ਨੇ ਜੱਸੀ ਨੇ ਤਾਂ
ਇਹ ਇਹਨਾਂ ਕੋਲ ਪਿੱਤਲ ਦਾ ਨਹੀਂ ਹੁੰਦਾ? ਪਿੱਤਲ ਦਾ ਹੁੰਦਾ ਨਹੀਂ?
ਪਿੱਤਲ ਦੇ ਉਹ ਪਏ ਨੇਗੇ।
ਆਇਆ।
ਲੋ ਜੀ, ਅੱਜ ਆਪਣੇ ਕਬਾੜ ਵੇਚਣ ਦੀ ਸੈਂਤ ਆਈ ਹੈਗੀ। ਹੁਣ ਭਾਈ ਨੇ ਸਾਰਾ ਇਕੱਠਾ ਕਰ ਲਿਆ, ਤਾਹਾਂ ਕਰ ਲਈਆਂ ਇਹਦੀਆਂ ਨਾ। ਆ ਕੁਰਸੀ, ਕੁਰਸੀਆਂ ਵੀ ਸੱਚ ਜਿਹੜੀਆਂ ਇੱਕ ਦੋ ਟੁੱਟੀਆਂ ਹੋਈਆਂ ਨੇ, ਉਹ ਵੀ ਕਹਿ ਦੋ ਭਾਈ ਨੂੰ।
ਆ ਰੱਖਣਾ।
ਐਂ ਕਹਿਨੀ ਆ ਮੈਂ, ਮਹਾ ਜਿਹੜੀ ਉਧਰ ਕੁਰਸੀਆਂ ਟੁੱਟੀਆਂ ਨੇ ਉਹ ਵੀ ਚੱਕ ਲਿਓ।
ਹਾਂ, ਕੁਰਸੀ ਕਿਹੜੀ ਟੁੱਟੀ ਪਈ ਆ?
ਉਧਰ ਇੱਕ ਤਾਂ ਭਾਪੇ ਦੀ ਰੱਖੀ ਹੋਈ ਹੈ ਉੱਪਰ,
ਉਹਦਾ ਰਹਿਣ ਦੇ, ਆਹ ਟੁੱਟੀ ਹੋਈ ਆ ਤੇ ਧਰਤੀ ਆ।
ਇਹ ਤਾਂ ਇੱਕੋ ਹੀ ਹੈ। ਆਹ ਟੋਲਾ ਇਹਦਾ ਵਧੀਆ ਸੀਗਾ ਕਿ ਟੁੱਟ ਗਿਆ ਇਹ?
ਕਿਹੜਾ?
ਆਹ ਗੱਤੇ ਇਹਦਾ
ਇਹਦਾ ਬਸ ਇਹਦੇ ਉੱਤੇ ਕਬਾੜ ਆ ਤੇਰਾ, ਤਵਾ ਤਵਾ ਖਾਸਾ ਸਮਾਨ। ਤਵਾ ਤਾਂ ਨਹੀਂ ਰੱਖਣਾ ਫਿਰ।
ਨਾ, ਇਹ ਤਾਂ ਦੁਖੀ ਕਰਾਉਣਾ। ਲਵਾਉਂਦੇ ਨਹੀਂ, ਕਰਦੇ ਨਹੀਂ ਹੈਗੇ, ਜਰਿਆ ਤਾਂ ਪਿਆ ਇਹ। ਫਿਰਦਾ ਸੀ ਅੱਜ ਕਿਤੇ ਉਹ ਚੁੰਗਦੀ ਤਾਂ ਨਹੀਂ ਬੱਚੀ, ਊਂ ਤਾਂ ਉਹ ਖੜਦੀ ਨਹੀਂ ਹੈਗੀ ਬੱਚੀ ਨੂੰ ਜੰਗਾ ਜੇ।
ਉਹ ਨਹੀਂ ਖੜਦੀ।
ਮੌਜ ਨਾਲ ਖਾ ਪੀ ਕੇ ਖੜ ਜਾਂਦੀ। ਇਹਨੂੰ ਅਸੀਂ ਦਵਾਈ ਵੀ ਲਿਆਂਦੀ, ਜਮਾ ਹੱਥ ਵੀ ਨਹੀਂ ਲਵਾਉਂਦੀ ਥਣ ਦੇ। ਹੁਣ ਬੱਚੀ ਨਹੀਂ ਟੱਪੀ ਜਾਂਦੀ ਵੀ ਇੱਥੇ ਕਿਉਂ ਬੰਨੀ ਹੈਗੀ, ਬਸ ਨੇੜੇ ਅੱਧੇ ਬਰਾਂਡੇ ਤੇ ਕੱਲੀ ਹੁੰਦੀ ਹੈ ਵੀ ਇੱਥੇ ਕੋਈ ਪਸ਼ੂ ਨਾ ਹੋਵੇ ਮੇਰੇ ਕੋਲ।
ਹਾਂ, ਤੇ ਹੋਰ ਤੋਂ ਨਹੀਂ ਆਇਆ ਕਹਿੰਦੇ ਮੈਂ ਦੋ ਹਾਂ।
ਕੀ ਨਹੀਂ ਨਾ ਕੋਲੇ।
ਇਹ ਤਾਂ ਭਾਲਿਆ ਵੀ ਨਹੀਂ ਹੋਣਾ ਨਾ, ਇਹਦੇ ਯਾਦ ਰਹੇ ਉਹਦੀ ਨਵੇਂ ਨੂੰ ਉੱਡੋਗੇ।
ਪੱਖਾ ਉਹ ਮਿਸਤਰੀ ਦੇ ਪਿਆ ਇਹ।
ਉਹ ਤਾਂ ਉਧਰਲੇ ਘਰੇ ਲਾਤਾ ਸੀ, ਉਹ ਉੱਥੇ ਵੀ ਨਹੀਂ ਚੱਲਿਆ।
ਅੱਛਾ।
ਆਪ ਜਾਂ ਸਮਾਰ ਕੇ ਧਰੀ ਬੈਠਾ ਸੀ।
ਸਮਾਨ ਨਾ ਇਹ ਪੂਰਾ ਵੇਚਣ, ਪਤਾ ਨਹੀਂ ਕੀ ਕਰਨ, ਉਹਦੇ ਵਿੱਚੋਂ ਕੱਢੀ ਜਾਣਗੇ, ਕੱਢੀ ਜਾਣਗੇ।
ਕੁਛ ਨਹੀਂ ਹੁੰਦਾ ਵੀਰੇ, ਸਾਡੇ ਕੋਲੇ ਹੀ ਆ ਜਾਊਗਾ, ਕਿਉਂ ਟੈਨਸ਼ਨ।
ਤੁਹਾਡੇ ਕੋਲ ਤਾਂ ਅੱਜ ਉਹਨੇ ਚਿਰ ਸਾਹਮਣਾ ਔਖਾ ਹੈਗਾ।
ਕੁਛ ਨਹੀਂ ਹੁੰਦਾ।
ਹਜੇ ਰੇਟ ਤਾਂ ਪੁੱਛਿਆ ਨਹੀਂ ਆਪਾਂ ਇਹਨਾਂ ਦਾ।
ਪੁੱਛ ਕੇ ਆਓ ਬੀਬੀ।
ਸੋਹਣੀਆਂ ਨੇ ਉਹ ਤਾਂ।
ਹੂੰ।
ਲੋ ਜੀ, ਆਪਾਂ ਦੋ ਕੇਨੀਆਂ ਕਢਾ ਲੀਆਂ, ਬਾਕੀ ਕਬਾੜ ਦੇਖਦੇ ਵੀ ਕਿੰਨੇ ਕੁ ਦਾ ਹੋਊਗਾ ਨਾ। ਢੱਕਣ ਤਾਂ ਠੀਕ ਨੇ ਵੈਸੇ। ਕਈ ਵਾਰ ਨਾ, ਇੱਕ ਵਾਰ ਅਸੀਂ ਕੇਨੀ ਲੈ ਕੇ ਆਏ, ਮੈਂ ਉਹ ਭਾਈ ਨੂੰ ਦੇਖ ਦੇਵਾਂ ਕੇਨੀ, ਉਹਦਾ ਢੱਕਣ ਮਸਾੜਦਾ ਹੈਗਾ।
ਕਿਉਂ?
ਜੇ ਉਹ ਭਾਈ ਬਟਾ ਲੇ ਨਾ, ਬੜਾ ਵਧੀਆ ਰਹੂ।
ਬਤਾਉਂਦਾ ਨਹੀਂ।
ਜਿਵੇਂ ਖੇਤ ਬੰਨੇ ਚਾਹ ਪਾਣੀ ਵੀ। ਮੈਨੂੰ ਲੱਗਦੀ ਤਾਂ ਠੀਕ ਨੇ ਦੋਨੇ। ਮੈਂ ਇਹ ਕਹਿੰਦੀ ਸੀਗੀ ਵੀ ਮੈਂ ਜਿਹੜੀ ਆਪਾਂ ਅਮਨੀ ਨੂੰ ਘਿਓ ਪਾ ਕੇ ਦਿੱਤਾ ਸੀਗਾ, ਉਹ ਕੇਨੀ ਦਾ
ਦੋਨੇ
ਗੁਰਮਨ,
ਢੱਕਣ ਜਾਂ ਮਸਾਂ ਲੱਗਦਾ ਹੈਗਾ ਨਾ।
ਵਧੀਆ ਸਮਾਂ ਕੁਛ ਹੁੰਦਾ ਨੀ,
ਖੋਲੀ ਆ ਕੱਟ ਥੋੜਾ ਜਿਹਾ।
ਨਾ ਆ ਜੀ ਆ ਦੇ ਆ ਹੀ ਨਹੀਂ ਮੁੜਦੀ ਇਹ।
ਕੁਛ ਨਹੀਂ ਹੁੰਦਾ, ਤੇਲ ਲਾ ਦੀ ਉੱਥੇ।
ਇਹ ਤੋਂ ਆਪਾਂ ਠੀਕ ਨਾ ਕਰਾ ਲਈਏ, ਕਰ ਦੂਗਾ ਠੀਕ।
ਪਾ ਤੋੜ ਇਹਦਾ ਤੂੰ ਤੇਲ ਲਾ ਦੀ ਦੋ ਦਿਨ, ਆਪੇ ਰੈਲਾ ਹੋ ਜੂ।
ਉਹ ਵੀ ਠੀਕ ਆ।
ਹੋਰ
ਆਏ ਨਹੀਂ ਹੈਗਾ ਗੱਦਣ ਇਹਦੇ ਵਿੱਚ ਮੈਂ ਕੋਈ ਚੀਜ਼ ਪਾ ਕੇ ਗੱਦਣ ਐ ਚੱਕ ਕੇ ਲੈ ਜਾਂਗੇ, ਉਹ ਚੀਜ਼ ਹੀ ਨਹੀਂ ਬਣਦੀ।
ਮੈਂ ਕਿਹਾ ਤੇਲ ਲਾ ਦੀ ਯਾਰ, ਰੈਲਾ ਹੋ ਜੂ। ਹੋਰ ਇਹਨੂੰ ਕੀ ਹੋਇਆ, ਤੇਲ ਲਾਉਣ ਵਾਲਾ।
ਕੋਈ ਚੀਜ਼ ਅੜ ਗਈ ਹਰੇਕ ਦੇ ਤੇਲ ਲਾ ਦੋ।
ਹਾਂ।
ਪਰਸੋਂ ਕੁੰਡੇ ਤੇ ਲਾ ਕੇ ਹਟੀਆਂ, ਬਰਾਂਡੇ ਵਾਲੇ ਕੁੰਡੇ ਤੇ।
ਨਾ ਮੈਂ ਤਾਂ ਉਹਦੀ ਗੱਲ ਕਰਦੀ ਹਾਂ। ਕੀ ਕਿਉਂ, ਕਿਵੇਂ ਹੋਇਆ?
ਮੈਨੂੰ ਤਾਂ ਸੋਹਣੀਆਂ ਲੱਗਦੀਆਂ ਦੋਨੀ, ਜੇ ਦੋਨੀ ਰੱਖ ਲਈਏ।
ਦੋਨੇ ਦੋਨੇ ਰੱਖ ਲੈ, ਮੈਂ ਪੁੱਛ ਕੇ ਆਵਾਂ ਕੀ ਰੇਟ
ਹਾਂ, ਦੋਨਾਂ ਦਾ ਰੇਟ ਪੁੱਛਾਂਗੇ, ਜੇ ਤਾਂ ਰੇਟ ਬਣ ਗਿਆ ਭਾਈ ਤਾਂ ਲਵਾਂਗੇ, ਨਹੀਂ ਸਾਨੂੰ ਕੋਈ ਜ਼ਰੂਰੀ ਵੀ ਨਹੀਂ ਹੈਗੀ।
ਆ। ਪੱਤੀ
ਨਾ ਠੀਕ ਹੈ,
ਉਹ ਵੀ ਲੋਟ ਆ, ਮੋਟੀ ਹੈ ਹਨਾ।
ਆ ਮੈਨੂੰ ਸੋਹਣੀ ਲੱਗੀ, ਨਵਾਂ ਡਿਜ਼ਾਈਨ ਜਿਹਾ।
ਸੋਹਣੀ ਲੱਗਦੀ ਹੈ ਨਾ।
ਨਾ ਇਹ ਤਾਂ ਗਲੀ ਨਿਕਲੇ ਇਹਦੇ ਵੀ।
ਦੀਵਾਲੀ ਦੇ ਭਾਂਡੇ ਖਰੀਦ ਲਏ, ਹੋਰ ਤਾਂ ਆਪਾਂ ਕਿਤੇ ਨਹੀਂ ਜਾ ਸਕਦੇ ਹੈਗੇ ਨਾ। ਲੋਕੀ ਸ਼ਹਿਰਾਂ ਬਾਜ਼ਾਰਾਂ 'ਚ ਜਾ ਕੇ ਖਰੀਦ ਲਏ, ਭਾਈ ਆਪਾਂ ਤਾਂ ਘਰੇ ਕਬਾੜ ਵੇਚ ਕੇ ਇੱਕ ਦੋ ਭਾਂਡੇ ਲੈ ਲੈਣੇ ਹੈਗੇ ਨਾ।
ਚੰਗਾ ਲੈ ਕੇ
ਤੇ ਆ ਜਿਵੇਂ ਥੋੜਾ ਦੁੱਧ ਹੈਗਾ, ਡੈਰੀ ਡੂਰੀ 'ਚ ਪਾਉਣਾ ਜਾਂ
ਆ ਵੀ ਲੋਟ ਹੋਈ ਹੋਈ ਹੈ।
ਅੱਛਾ, ਦੋਨੇ ਲੈਣੀਆਂ ਨੇ?
ਦੋਨੇ ਲੈਣੀਆਂ ਨੇ।
ਕਿੰਨੇ ਦੀਆਂ? ਸਾਰਾ ਕਬਾੜ ਵੇਚ ਕੇ ਦੋ।
ਮੈਂ ਜਾ ਕੇ ਆਉਣੀ ਉਹਦੇ ਲਿਫਾਫਾ, ਇਹਦਾ ਲਿਫਾਫਾ ਜੇ ਨਾ ਪਸੰਦ ਮੈਂ ਘਰੇ ਆਉਂਦੀ ਵੱਧ ਲੈ ਕੇ।
ਜੇ ਸਾਰੇ ਦੇ ਦੋ ਆ ਜਾਣ ਵਾਧੂ ਨੇ। ਲਿਫਾਫੇ ਤਾਂ ਪਏ ਨੇਗੇ। ਤੂੰ ਮਾੜਾ ਜਿਹਾ ਪੁੱਛਦਾ ਹੀ ਭਾਈ ਨੂੰ, ਉਹ ਤਾਂ ਉਹਦੇ ਨਾਲ ਨਾ ਖੁੱਲਾ ਕਰ ਦੂਗਾ ਵੀ ਆ ਮਾੜਾ ਜਿਹਾ ਖੋਲਣਾ ਹੈਗਾ।
ਆਹ ਲਿਫਾਫੇ ਪਾਈ ਇਹਨਾਂ ਦੇ।
ਇਹ ਲਿਫਾਫੇ ਜੇ ਆਪਾਂ ਰੱਖਣੀਆਂ ਹੋਈਆਂ ਫਿਰ ਤਾਂ ਆਪਾਂ ਐਂ ਰੱਖ ਲਾਂਗੇ, ਨਹੀਂ ਫਿਰ ਉਹਨੂੰ ਭਾਈ ਨੂੰ ਕਹਦੇ ਬੈਗ 'ਚ ਪਾ
ਕਹਿ ਦੇ ਵੀ ਭਈ ਹੁਣ ਤਾਂ ਲਿਫਾਫੇ ਅਸੀਂ ਲਾ ਤੇ ਕਿਸੇ ਨੇ ਦੋਨੇ।
ਕਿੰਨੇ ਕਿੰਨੇ ਕੁ ਦੇ ਕਹਾ ਫਿਰ ਗਿਣਿਆ?
ਤੇ ਆਪਾਂ ਦੋਵੇਂ ਕਿੰਨੀਆਂ ਲੈ ਲਈਏ। ਕਿੰਨੇ ਕਿੰਨੇ ਕਿਲੋ ਦੇ ਕਹਿੰਦੇ ਨੇ ਵੀ?
ਕਿਲੋ ਤਾਂ ਨਹੀਂ ਮੈਂ ਪੁੱਛਿਆ।
ਬੀਬੀ, ਆ ਥੋੜਾ ਜਿਹਾ ਖੋਲ ਦੇ,
ਚਲ ਆਪਾਂ ਤੋਲ ਲਾਂਗੇ ਇੱਥੇ ਕੰਡੇ ਤੇ,
ਹਾਂ, ਖੋਲ।
ਥੋੜਾ ਜਿਹਾ ਖੋਲ ਦੇ, ਥੋੜਾ ਜਿਹਾ ਬਸ।
ਕੰਡੇ ਤੇ ਤੋਲ ਲਾਂਗੇ ਨਾ।
ਤਾਂ ਤੇਰਾਂ ਸੌ ਦੀ ਬਣਾਈਆਂ ਤੇ ਉਹਨੇ।
ਆਪਾਂ ਹਜ਼ਾਰ ਚ ਦੋਵੇਂ ਕਿੰਨੀਆਂ ਲੈ ਲਈਆਂ।
ਤੇ ਇੰਨੇ ਕੁ ਦੀ ਤਾਂ ਹੈਗੀਆਂ ਨੇਗੀਆਂ, ਪੰਜ ਸੌ ਤੋਂ ਘੱਟ ਆ ਕੈਨੀ ਹੈ ਨਹੀਂਗੀ।
ਹੈਗੇ ਨਹੀਂ ਇੰਨੇ। ਹੁਣ ਘਿਓ ਘੂ ਪਾਉਣਾ, ਵੱਡੀ ਚ ਪਾ ਭਾਵੇਂ ਛੋਟੀ ਚ ਪਾ, ਥੋੜਾ ਪਾਉਣਾ।
ਪਹਿਲਾਂ ਮੈਂ ਲੱਭੀ ਦੀ ਮਾਂ ਦੀ ਕੈਨੀ ਲੈ ਕੇ ਉਹਦੇ ਵਿੱਚ ਪਾਇਆ ਹੋਇਆ ਸੀਗਾ, ਐਡੀ ਕੈਨੀ ਸੀ ਉਹਦੀ, ਥੋੜੀ ਘਣੀ ਛੋਟੀ ਹੋਊਗੀ ਉਹਦੇ, ਚਾਰ ਪੰਜ ਕਿਲੋ ਵਾਲੀ ਕੈਨੀ ਸੀਗੀ, ਉਹ ਤੋਂ ਲੈਣੀ ਪੈਂਦੀ।
ਇਹ ਹੋਊ
ਉਹ ਨਾ ਐ ਸਰ ਜਾਂਦਾ ਗਾ ਨਾ, ਉਹ ਕਿਹੜਾ ਖੇਤੀ ਬੰਨੀ ਤੋਰਦੀ ਹੈ ਵੀ ਉਹਦੇ ਘਰੇ ਹੀ ਕੈਨੀਆਂ ਹੁੰਦੀਆਂ ਨੇ, ਇੱਕ ਕਈ ਕੈਨੀਆਂ ਨੇ ਉਹਦੇ ਕੋਲੇ।
ਛੇ ਕਿੱਲੋ ਦੀ ਹੋਊ, ਪੰਜ ਦੀ ਹੋਊ ਵੱਡੀ ਕੇਨੀ ਹੈ ਨਾ, ਦੂਜੀ ਤਿੰਨ ਦੀ ਹੈ।
ਕਿਹੜੀ ਆਹ ਪੰਜ ਤੋਂ ਵੱਧ ਹੋਊ।
ਹਾਂ,
ਤੇ ਵੀ ਉਹ ਉਹਦਾ ਖੇਤੀ ਬੰਨੀ ਨਹੀਂ ਜਾਂਦੀ। ਮੇਰੇ ਕੋਲ ਹੈਗੀ ਹੈ ਕੈਨੀ, ਫਿਰ ਮੈਂ ਡੈਰੀ ਵਾਲਾ ਦੁੱਧ ਪਾ ਦਿੰਦੀ ਉਹਦੇ ਵਿੱਚ ਨਾ। ਤੇ ਵੀ ਇੱਕ ਹੋਰ ਐਂ ਲੱਗੇ ਨੇ।
ਆਏਂ ਲੱਗ ਜਾਂਦੇ ਆ ਮਾੜੇ ਮਾੜੇ ਨਾਲ।
ਇੱਕ ਹੋਰ ਕੈਨੀ ਹੈਗੀ ਹੈਗੀ ਪੰਜ ਕਿਲੋ ਵਾਲੀ ਹੈਗੀ, ਉਹਦੇ ਢੱਕਣ 'ਚ ਗਲੀ ਹੈ, ਉਹ 'ਚ ਨਹੀਂ।
ਇਹਦੇ ਗਲੀ ਵੀ ਨਹੀਂ ਹੁੰਦੀ ਟੁੱਟ ਜੂ, ਇਹਨਾਂ ਦੇ ਗਲੀ ਵੀ ਨਹੀਂ ਹੁੰਦੀ ਟੁੱਟ ਜੂ।
ਹੂੰ ਹੂੰ ਉਹ ਵੀ ਨਹੀਂ ਲੋਟ ਆਉਂਦੀ ਹੈਗੀ ਫਿਰ।
ਟੁੱਟਦਾ ਵੀ ਨਹੀਂ ਬੀਬੀ, ਇਹ ਵਧੀਆ ਹੈਗਾ, ਉਹ ਟੁੱਟ ਜਾਂਦੇ ਛੇਤੀ।
ਹਾਂ, ਉਹਦੇ ਗਲੀ ਹੋ ਜਿਵੇਂ ਆਈ ਇਹਦੇ ਗਲੀ ਹੋ ਜਿੱਦੇ ਲੋਟ।
ਹਾਂ।
ਇੱਕ ਮੇਰੇ ਕੋਲੇ ਕੈਨੀ ਉਹ ਪਈ ਹੈਗੀ ਦੋ ਢਾਈ ਕਿਲੋ ਦੀ ਹੈਗੀ, ਉਹ ਉਹ ਹੈ ਉਹਦੇ ਵਿੱਚ ਗਲੀ ਹੈ ਸਾਈਡ ਤੇ, ਜੋ ਉਹਦੇ ਵੱਟੇ ਕੁਛ ਮਿਲ ਜੇ ਦੇ ਦੇਣਗੇ।
ਦੇਖ ਲੈ ਕਿ ਕਾਹਦੀ ਹੈ
ਕੈਨੀ ਹੈ ਦੋ ਢਾਈ ਕਿਲੋ ਦੀ ਸਟੀਲ ਦੀ, ਕੁਛ ਵੀ ਨਹੀਂ।
ਉਹ ਤਾਂ ਸਟੀਲ ਦੀ ਤਾਂ ਪੰਜ ਚਾਰ ਰੁਪਏ ਰੱਖਣਗੇ।
ਫਿਰ ਵਿੱਚ ਹੀ ਦੇ ਦੇਣੇ, ਪਰ ਉਹਦਾ ਕੀ ਕਰਨਾ ਗਾ, ਉਹ ਚੀਜ਼ ਮੈਂ ਪਾ ਲੈਣੀ ਆ ਨਾ ਤਾਂ ਉਧਰ ਦੀ ਹੁੰਦੀ ਨਾ ਉਧਰ ਦੀ, ਨਾ ਤਾਂ ਉਹਦੇ ਵਿੱਚ ਘਿਓ ਕੰਦੂ ਪੈਂਦਾ ਗਾ।
ਉਹ ਉਹਦੇ ਕੋਲ ਲਾ ਦੇ ਆਟਾ ਉਟਾ ਉਹਦੇ ਚ।
ਸਾਈਡ ਤੇ ਕੀ ਲਾਵਾਂ?
ਸਾਈਡ ਤੇ ਗਲੀ ਹੋਈ ਵੇ, ਫਿਰ ਤਾਂ ਫੜਾ ਲਿਆ।
ਹਾਂ, ਸਾਈਡ ਤੇ ਹੈ, ਚਾਉਂਦੀ ਹੈ ਹਰੇਕ ਚੀਜ਼, ਸੁੱਕੀ ਚੀਜ਼ ਪਾਉਣੀ ਪੈਂਦੀ।
ਲਿਆ ਫੜਾ, ਫਿਰ ਤਾਂ ਕੀ ਕਰਨੀ।
ਹਾਰ ਕੇ ਮੈਂ ਦਲੀਆ ਪਾ ਕੇ ਰੱਖਿਆ ਹੋਇਆ ਹੈਗਾ, ਉਹਦੇ ਇੱਕ ਢੱਕਣ ਵੀ ਟਾਈਟ ਹੈਗਾ, ਉਹ ਢੱਕਣ ਨਾ ਖੁੱਲਦਾ ਨਾ ਅੜਦਾ, ਜੇ ਚੀਜ਼ ਪਾ ਦੇਣ ਤਾਂ ਖੋਲਣ ਲੱਗੀ ਉਹ ਤਾਂ
ਕਿਹੜੀ?
ਚੱਲ ਸੁੱਕੀ ਚੀਜ਼ ਤਾਂ ਪੈਂਦੀ ਆ, ਪਾਈ ਰੱਖੋ।
ਕੁਛ ਡੁੱਲ ਜਾਂਦੀ ਹੈ ਫਿਰ
ਉਹ ਤਾਂ ਇੱਕ ਅੱਧੇ ਰੁਪਈਏ ਦੀ ਲਊ।
ਫੇਰ ਬ- ਰਹਿਣ ਦੋ।
ਫਿਰ ਵਿੱਚ ਹੀ ਜਾਣ ਦੋ ਹੁਣ,
ਲੈ ਕੁਛ ਪੈ ਜਾਂਦਾ ਵਧੀਆ ਪੈ ਰਿਹਾ ਠਹਿਰਾ।
ਉਹ ਸੁੱਕੀ
ਖੁੱਲਦੀ ਨਹੀਂ।
ਘੱਟ ਡਾ ਡਾ ਦੇ, ਉਹ ਹੌਲਾ ਕਰਕੇ ਡਾ ਦੇ।
ਲਿਆ, ਚੱਕ ਲਿਆ ਦੇ। ਮੈਂ ਉਹਦੇ ਬੱਟੇ ਕੁਛ ਹੋਰ ਦੇਖ ਲੂੰ।
ਪਰ ਹੁਣ ਪਹਿਲਾਂ ਦਲੀਆ ਕੱਢਣਾ ਪਊ, ਸਭ ਕੁਛ ਕਰਨਾ ਪਊ, ਬੈਠੇ ਰਹੋ।
ਰਹਿਣ ਦੇ। ਆਏ ਆ ਉਹ ਬਾਹਲੇ ਸਾਲ ਹੋ ਗਏ, ਹਰ ਦੀਵਾਲੀ ਨੂੰ ਕਹਿੰਦੇ ਨੇ ਵੀ ਇਹਨੂੰ ਦੀਵਾਲੀ ਨੂੰ ਕੱਢੂੰਗੀ, ਉਹ ਐਂ ਰਹਿ ਜਾਂਦੀ ਹੈ।
ਉਹਨੇ ਦਿੰਦੇ ਨਹੀਂ ਨਾ ਉਹਦਾ ਕੁਛ ਸਟੀਲ ਦਾ ਤਾਂ ਕੁਛ ਨਹੀਂ।
ਹਾਂ, ਸਟੀਲ ਦਾ ਤਾਂ ਆਉਂਦਾ ਤਾਂ ਕਾਹਨੂੰ ਆ ਕੁਛ, ਫਿਰ ਐ ਵੀ ਉਹਦੇ ਵਿੱਚ ਪੈਂਦਾ ਵੀ ਕੁਛ ਨਹੀਂ।
ਕੀ ਹੋਇਆ? ਹੁਣ ਤੂੰ ਭੁਜੀਆ ਖਾਏਗੀ?
ਦੂਜੀ
ਉਹੀ ਬੈਠੀ ਹੈ।
ਆ ਇਧਰੋਂ। ਲਓ ਜੀ, ਟਾਈਮ ਹੈ ਜਿਹੜਾ ਵੱਜ ਗਏ ਪੰਜ, ਤੇ ਹੁਣ ਆਪਾਂ ਭਾਂਡੇ ਭੁੰਡੇ ਸਾਫ਼ ਕਰਕੇ ਚੱਲੀਏ ਮੱਝਾਂ ਬੰਨੀ। ਮੈਂ ਨਾ ਉਹ ਭਾਈ ਕਰਕੇ ਖੜੀ ਸੀ ਕਿ ਮਹਾ ਹਜੇ ਨਾ ਫਿਰ ਪਸ਼ੂ ਡਰਦੇ ਨੇ ਜਦੋਂ ਪਾਣੀ ਧਾਣੀ ਪਿਆਉਂਦੇ ਹੈਗੇ ਨਾ, ਇੱਧਰ ਉੱਧਰ ਪਸ਼ੂ ਨੂੰ ਖੋਲ ਕੇ ਲੈ ਕੇ ਆਏ, ਫਿਰ ਪੰਜ ਵੱਜ ਗਏ, ਬਹੁਤ ਟਾਈਮ ਪੁੱਤ।
ਪੰਜ ਹੀ ਵਜੇ ਤਾਂ। ਨਾ ਵੈਸੇ ਕਿਹਾ ਵੀ।
ਤੇ ਫਿਰ ਧਾਰਾਂ ਨੂੰ ਵੇਲਾ ਹੋ ਜਾਂਦਾ ਹੈਗਾ ਨਾ, ਇਹਨੇ ਭਾਈ ਵਗ ਜੂਗਾ, ਮੈਂ ਭਾਂਡੇ ਭੁੰਡੇ ਸਾਫ਼ ਕਰ ਦਿੰਦੇ ਦਾ ਪਾਣੀ ਧਾਣੀ ਪਾਉਣੇ ਹੈਗੇ ਆਪਾਂ। ਹੁਣ ਸਾਰੇ ਚਲੇ ਗਏ ਤੇ ਹੁਣ ਆਪਾਂ ਬਲੌਗ ਦਾ ਵੀ ਕਰ ਦਿੰਨੇ ਆਗੇ ਐਂਡ। ਮਿਲਦੇ ਆ ਕੱਲ ਨੂੰ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।